ਬਠਿੰਡਾ ਦੇ ਪਰਸਰਾਮ ਨਗਰ ਤੋਂ ਬਹਿਮਣ ਦੀਵਾਨਾ ਰੋਡ ਨੂੰ ਜੋੜਦਾ ਪੁਲ ਖਸਤਾ ਹਾਲਤ ਹੋਣ ਦੇ ਕਾਰਨ ਕੀਤਾ ਗਿਆ ਸੀ ਬੰਦ। ਅੱਜ ਇੱਧਰ ਦੀ ਲਿਆਂਦਾ ਗਿਆ ਇੱਕ ਵਿਅਕਤੀ ਵੱਲੋਂ ਟਰੱਕ ਅਤੇ ਵਿੱਚ ਫਸਿਆ। ਮਾਮਲਾ ਬੁੱਧਵਾਰ ਨੂੰ ਬਾਰਾਂ ਵਜੇ ਦੇ ਲਗਭਗ ਦਾ। ਬਠਿੰਡਾ ਦੇ ਪਰਸਰਾਮ ਨਗਰ ਤੋਂ ਬਹਿਮਣ ਦੀਵਾਨਾ ਰੋਡ ਨੂੰ ਜੋੜਨ ਵਾਲਾ ਪੁਲ ਸੀ ਜਿਹੜਾ, ਉਹ ਖਸਤਾ ਹਾਲਤ ਹੋਣ ਦੇ ਕਾਰਨ ਬੰਦ ਕੀਤਾ ਗਿਆ ਸੀ ਅਤੇ ਇੱਥੇ ਲੋਕਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਇਸ ਪੁਲ ਦੇ ਅਪ ਦੂਜੇ ਪਾਸੇ ਜੋ ਲੋਕ ਰਹਿੰਦੇ ਹਨ, ਉਹ ਲੋਕਾਂ ਦੇ ਬੱਚੇ ਸਕੂਲ ਸ਼ਹਿਰ ਵੱਲ ਆਉਂਦੇ ਹਨ ਅਤੇ ਇਸ ਲਈ ਉਹਨਾਂ ਵੱਲੋਂ ਟੂ ਵੀਲਰ ਨੂੰ ਜਾਣ ਦੇ ਲਈ ਇੱਥੋਂ ਦੀ ਆਪਣਾ ਸਿਰਫ ਰਸਤਾ ਰੱਖਿਆ ਗਿਆ ਸੀ। ਲੇਕਿਨ ਅੱਜ ਇੱਕ ਵਿਅਕਤੀ ਵੱਲੋਂ ਇੱਥੇ ਲਿਆ ਕੇ ਟਰੱਕ ਇਸ ਦੇ ਉੱਪਰ ਚੜ੍ਹਾ ਦਿੱਤਾ ਗਿਆ, ਜਿਸ ਦੇ ਨਾਲ ਉੱਥੇ ਟਰੱਕ ਆਪਣਾ ਪੁਲ ਦੇ ਵਿੱਚ ਧੱਸਦਾ ਹੋਇਆ ਇਹ ਆਪਣਾ ਦਿਖਾਈ ਦਿੱਤਾ ਅਤੇ ਉਸ ਤੋਂ ਬਾਅਦ ਇਸ ਨੂੰ ਇੱਥੇ ਹੀ ਬੰਦ ਕਰ ਦਿੱਤਾ ਗਿਆ। ਫਿਰ ਬੜੀ ਮੁਸ਼ਕਲ ਦੇ ਨਾਲ ਇਸ ਨੂੰ ਬਾਹਰ ਕੱਢਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਹੁਣ ਸਾਡੇ ਵੱਲੋਂ ਇਸਦਾ ਚਲਾਨ ਕੱਟਿਆ ਜਾਵੇਗਾ। ਦੇਖ ਲਓ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਤੋਂ ਬਹਿਮਣ ਦੀਵਾਨਾ ਰੋਡ ਨੂੰ ਜੋੜਨ ਵਾਲੇ ਜੋੜਨ ਵਾਲੇ ਇਹ ਆਪਣਾ ਪੁਲ ਦੀਆਂ ਤਸਵੀਰਾਂ ਨੇ ਜਿਹੜੀਆਂ ਜੋ ਬਹਿਮਣ ਦੀਵਾਨਾ ਸੜਕ ਨੂੰ ਜੋੜਦਾ ਸੀ ਅਤੇ ਉਸ ਦੇ ਉੱਤੇ ਅੱਜ ਇੱਕ ਟਰੱਕ ਫਸ ਗਿਆ, ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਸ ਦੇ ਵਿੱਚ ਦੀ ਟੂ ਵੀਲਰ ਵੀ ਲੰਘਣਾ ਮੁਸ਼ਕਲ ਹੋ ਗਿਆ ਸੀ ਅਤੇ ਇਸ ਨੂੰ ਲੈ ਕੇ ਲੋਕ ਆਪਣਾ ਕਾਫੀ ਪਰੇਸ਼ਾਨ ਹੋਏ। ਇਸ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਹੁਣ ਉਹਨਾਂ ਵੱਲੋਂ ਇਸ ਦਾ ਚਲਾਨ ਕੱਟਿਆ ਜਾਵੇਗਾ।
ਇਹ ਜੋ ਆਪਾਂ ਵਹੀਕਲ ਵਾਸਤੇ ਜਾਣ ਵਾਸਤੇ ਰੱਖਿਆ ਹੋਇਆ ਰਸਤਾ ਜੀ।
ਵੀਰ ਜੀ- ਵੀਰ ਜੀ, ਇਹ ਪੁਲ ਬੰਦ ਕੀਤਾ ਗਿਆ ਸੀ, ਬਹਿਮਣ ਪੁਲ ਬੰਦ ਕੀਤਾ ਗਿਆ ਇਹ ਵੱਡੇ ਵੱਡੇ ਗੱਡੀਆਂ ਹੁਣ ਵੀ ਟੱਪ ਰਹੀਆਂ।
ਪਤਾ ਮੈਨੂੰ ਪਤਾ ਹੈ ਜੀ, ਹਾਦਸਾ ਹੋ ਰਿਹਾ ਦੋ ਤਿੰਨ ਵਾਰੀ ਆ, ਵੱਡੇ ਵਹੀਕਲਾਂ ਵਾਸਤੇ ਨਹੀਂ ਹੈਗਾ ਜੀ ਇਹ। ਅਸੀਂ ਇੱਕ ਪੁਲਿਸ ਵਾਲਿਆਂ ਨੂੰ ਅਪੀਲ ਕੀਤੀ ਸੀ ਕਿ ਵੀ ਸਾਨੂੰ ਇੱਥੋਂ ਰਾਤ ਨੂੰ ਟੱਪਣ ਨੂੰ ਰਸਤਾ ਦਿੱਤਾ ਜਾਵੇ, ਕਿਉਂਕਿ ਸਾਡੇ ਬੱਚੇ ਵੀ ਸਕੂਲ ਜਾਂਦੇ ਆ, ਕੋਈ ਆਟੋ ਵਾਲਾ ਵੀ ਜਾਂਦਾ ਹੈ, ਵੀ ਆਟੋ ਵਾਲਾ ਉੱਪਰ ਦੀ ਆਵੇ, ਟੂ ਵਹੀਕਲ ਜਿਹੜਾ ਜਾਵੇ ਇੱਥੋਂ ਦੀ। ਅਸੀਂ ਇਹ ਅਪੀਲ ਕੀਤੀ ਸੀਗੀ। ਸਾਨੂੰ ਇਹ ਟੱਪਣ ਨੂੰ ਪੁਲਿਸ ਵਾਲਿਆਂ ਨੇ ਚਲੋ ਵੀ ਰਾਹਗੀਰੀ ਦੇਤੀ ਹੈ। ਹੁਣ ਬਾਰ-ਬਾਰ ਇਹ ਥੋੜੀ ਨਾ ਵੱਡੇ ਟਰਾਲੇ ਟਪਾਉਣਗੇ ਜੀ। ਬੰਦ ਕੀਤਾ ਹੋਇਆ ਰਸਤਾ ਹੈ।
ਬਹਿਮਣ ਪੁਲ ਦੇ ਉੱਤੇ ਰਸਤਾ ਬੰਦ ਕੀਤਾ ਗਿਆ ਸੀ, ਪਿਛਲੇ ਕੁਝ ਮਹੀਨਿਆਂ ਤੋਂ ਬ- ਰਸਤਾ ਇਹ ਬੰਦ ਪਿਆ ਸੀਗਾ, ਇਹ ਖੁੱਲ ਕਿਸ ਤਰ੍ਹਾਂ ਗਿਆ ਤੇ ਅੱਜ ਗੱਡੀ ਫਸ ਗਈ ਹੈ, ਤੁਹਾਡੇ ਵੱਲੋਂ ਕੀ ਕਾਰਵਾਈ?
ਇਹਦਾ ਚਲਾਨ ਕੱਟਣਾਂਗੇ ਜੀ।
ਹੂੰ ਇਹਦੇ ਬੈਰੀਕੇਡ ਕਿੱਧਰ ਗਏ ਇਸ ਰਸਤੇ ਦੇ ਉੱਤੇ ਜਿਹੜੇ ਬੈਰੀਕੇਡ ਲਾਏ ਗਏ ਸੀਗੇ?
ਬੈਰੀਕੇਡ ਨਹੀਂ ਜੀ, ਇਹਦੇ ਉੱਤੇ ਨਾ ਮਲਬਾ ਬਹੁਤ ਉੱਚਾ ਦਿਖਾ ਰੱਖਿਆ ਸੀ। ਫਿਰ ਆ ਜਿਹੜੇ ਵਿਸ਼ਵਾਸ ਸਕੂਲ ਇੱਧਰ ਇੱਧਰ ਬੱਚੇ ਜਾਂਦੇ ਸੀ ਆਟੋ ਦੇ ਵਿੱਚ ਬੈਠ ਕੇ, ਤੇ ਇਹਨਾਂ ਨੇ ਆਟੋ ਲੰਘਣ ਵਾਸਤੇ ਥੋੜਾ ਜਿਹਾ ਰਸਤਾ ਬਣਾ ਰੱਖਿਆ ਸੀ। ਇਹ ਟਰੱਕ ਵਾਲੇ ਨੇ ਆ ਕੇ ਪਤਾ ਨਹੀਂ ਕਿੱਥੋਂ ਆ ਕੇ ਫਸਾਤਾ ਪਿੱਛੋਂ ਦੀ।
ਜੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਪੁਲ ਦਾ ਟੁੱਟਿਆ ਹੈਗਾ, ਇਹ ਕੌਣ ਜ਼ਿੰਮੇਵਾਰ ਸੀ ਇਹਦਾ?
ਇਸੇ ਕਰਕੇ ਤਾਂ ਮੈਂ ਬੰਦ ਕਰਾਇਆ ਸੀ, ਮੈਂ ਹੀ ਕਰਾਇਆ ਸੀ ਬੰਦ ਇਹ ਪਿਛਲੇ ਸਾਲ ਵੀ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ?
ਅਸੀਂ ਤਾਂ ਹੁਣ ਚਲਾਨ ਹੀ ਕੱਟ ਸਕਦੇ ਹਾਂ।